ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਬਣਾਵਾਂਗੇ ਜੀ ਖੀਰ ਪੂੜੇ ਅਤੇ ਇਹ ਪੰਜਾਬ ਦੇ ਵਿਰਸੇ ਵਿੱਚ ਸ਼ਾਮਲ ਨੇ ਜੀ। ਖੀਰ ਪੂੜੇ ਆਪਣੇ ਪੰਜਾਬੀਆਂ ਦੇ ਸਾਉਣ ਮਹੀਨੇ ਵਿੱਚ ਬਣਦੇ ਰਹਿੰਦੇ ਨੇ। ਅਤੇ ਹੈ ਨਾ, ਆਪਾਂ ਨੇ ਇੱਕ ਕੌਲਾ ਆਟੇ ਦਾ ਲਿਆ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਰੱਖ ਲਿਆ ਆਪਾਂ ਨੇ ਉਹਦੇ ਵਿੱਚੋਂ, ਅਤੇ ਆਪਾਂ ਨੇ ਥੋੜ੍ਹੀ ਜਿਹੀ ਸੌਂਫ ਪਾ ਲਈ ਜੀ। ਅਤੇ ਆਪਾਂ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਪਾਵਾਂਗੇ ਚੁਟਕੀ ਕੁ, ਅਤੇ ਆਪਾਂ ਇਹਨੂੰ ਸਕਿੱਪ ਵੀ ਕਰ ਸਕਦੇ ਹਾਂ ਜੀ। ਅਤੇ ਆਪਾਂ ਬਿਲਕੁਲ ਸਿੰਪਲ ਅਤੇ ਪੇਂਡੂ ਤਰੀਕੇ ਨਾਲ ਬਣਾਵਾਂਗੇ ਜੀ, ਅਤੇ ਆਪਾਂ ਪਿੰਡਾਂ ਦੇ ਹੀ ਰਹਿਣ ਵਾਲੇ ਹਾਂ। ਅਤੇ ਮਿੱਠਾ ਸੋਡਾ ਪਾਉਣਾ ਆਪਾਂ ਨੇ, ਚਮਚੇ ਦਾ ਚੌਥਾ ਹਿੱਸਾ ਮਿੱਠਾ ਸੋਡਾ ਪਾ ਲੈਣਾ ਜੀ। ਅਤੇ ਜੇ ਆਪਾਂ ਨੇ ਗੁੜ ਦਾ ਘੋਲ ਬਣਾਇਆ, ਫਿਰ ਆਪਾਂ ਨੇ ਮਿੱਠਾ ਸੋਡਾ ਨਹੀਂ ਪਾਉਣਾ। ਅਤੇ ਆਪਾਂ ਨੇ ਬਣਾਇਆ ਜੀ ਚੀਨੀ ਅਤੇ ਸ਼ੱਕਰ ਦਾ। ਅਤੇ ਜੇ ਗੁੜ ਪਾਉਣਾ ਹੁੰਦਾ ਜੀ, ਗੁੜ ਦੇ ਵਿੱਚ ਵੈਸੇ ਵੀ ਮਿੱਠਾ ਸੋਡਾ ਹੁੰਦਾ। ਅਤੇ ਇਹ ਚੀਨੀ ਅਤੇ ਸ਼ੱਕਰ ਦਾ ਘੋਲ ਬਣਾਇਆ ਮੈਂ, ਇਹਨੂੰ ਬਣਾ ਕੇ ਅਤੇ ਪੁਣ ਲਿਆ ਜੀ। ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਵਿੱਚ ਪਾਵਾਂਗੇ ਅਤੇ ਚੰਗੀ ਤਰ੍ਹਾਂ ਇਹਨੂੰ ਮਿਲਾਵਾਂਗੇ ਆਪਾਂ। ਅਤੇ ਸਾਉਣ ਮਹੀਨੇ ਵਿੱਚ ਆਪਣੇ ਖੀਰ ਪੂੜੇ ਬਣਦੇ ਰਹਿੰਦੇ ਨੇ, ਅਤੇ ਸਪੈਸ਼ਲ ਤੀਆਂ ਦੇ ਤਿਉਹਾਰ 'ਤੇ ਅਤੇ ਫਿਰ ਰੱਖੜੀਆਂ ਦੇ ਤਿਉਹਾਰ 'ਤੇ ਜੀ ਖੀਰ ਪੂੜੇ ਆਪਣੇ ਬਣਾਉਂਦੇ ਰਹਿੰਦੇ ਆ ਪੰਜਾਬ ਵਿੱਚ। ਅਤੇ ਇਹ ਬਹੁਤ ਸੋਹਣੇ ਵੀ ਲੱਗਦੇ ਨੇ ਜੀ, ਖਾਣ ਵਿੱਚ ਬਹੁਤ ਟੇਸਟੀ ਲੱਗਦੇ ਨੇ ਖੀਰ ਪੂੜੇ, ਕਿਉਂਕਿ ਖੀਰ ਵਿੱਚ ਆਪਾਂ ਮਿੱਠਾ ਨਹੀਂ ਪਾਉਂਦੇ ਜਦੋਂ ਪੂੜਿਆਂ ਨਾਲ ਖਾਣੀ ਹੁੰਦੀ ਆ। ਅਤੇ ਆਪਾਂ ਕੀ ਪੂੜੇ ਹੈ ਨਾ ਮਿੱਠੇ ਹੁੰਦੇ ਨੇ ਆਪਣੇ, ਅਤੇ ਇਹਨਾਂ ਦਾ ਦੋਨਾਂ ਦਾ ਟੇਸਟ ਬਹੁਤ ਵਧੀਆ ਹੁੰਦਾ ਜੀ। ਅਤੇ ਹੈ ਨਾ, ਮਿੱਠਾ ਸੋਡਾ ਪਾਇਆ ਆਪਾਂ ਨੇ ਥੋੜ੍ਹਾ ਜਿਹਾ, ਇਹਦੇ ਨਾਲ ਬਹੁਤ ਨਰਮ ਅਤੇ ਪੋਲੇ ਬਣਦੇ ਨੇ। ਅਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਲਾਈ ਜਾਣਾ, ਘੋਲੀ ਜਾਣਾ ਇਹਨੂੰ ਕਿ ਗੱਠ ਨਾ ਰਹੇ ਕੋਈ, ਗੱਠ ਬਿਲਕੁਲ ਨਹੀਂ ਰਹਿਣ ਦੇਣੀ। ਅਤੇ ਇੰਨਾ ਕੁ ਪਤਲਾ ਪੇਸਟ ਬਣਾ ਲੈਣਾ ਆਪਾਂ ਨੇ ਵੀ ਜਿਹੜਾ ਆਪਾਂ ਜਦੋਂ ਪਾਵਾਂਗੇ ਕੜਛੀ ਨਾਲ ਤਾਂ ਆਪਦੇ ਆਪ ਵਿਛ ਜੇਗਾ ਜੀ। ਅਤੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਨੂੰ ਹੋਰ ਵਧੀਆ ਬਣਾਉਣ ਵਾਸਤੇ ਦੁੱਧ ਪਾਇਆ ਜੀ ਆਪਾਂ ਨੇ ਥੋੜ੍ਹਾ ਜਿਹਾ ਕੁ। ਅਤੇ ਕਈ ਵਾਰੀ ਹੈ ਨਾ ਸੂਜੀ ਵੀ ਪਾ ਸਕਦੇ ਹਾਂ ਆਪਾਂ, ਅਤੇ ਉਹਨੂੰ ਆਪਾਂ ਦੁੱਧ ਵਿੱਚ ਭਿਉਂ ਕੇ ਪਾ ਸਕਦੇ ਹਾਂ ਜੀ। ਅਤੇ ਮਿੱਠੇ ਨੂੰ ਵੀ ਭਿਉਂ ਸਕਦੇ ਹਾਂ ਆਪਾਂ ਦੁੱਧ ਵਿੱਚ, ਪਰ ਮੈਂ ਪਾਣੀ ਵਿੱਚ ਭਿਉਂਇਆ ਅਤੇ ਮੈਂ ਦੁੱਧ ਅਲੱਗ ਤੋਂ ਪਾਇਆ ਅਤੇ ਥੋੜ੍ਹਾ ਜਿਹਾ ਹੀ ਪਾਇਆ ਜੀ, ਅੱਧੇ ਅੱਧੇ ਗਲਾਸ ਤੋਂ ਵੀ ਘੱਟ ਪਾਇਆ, ਅੱਧਾ ਗਲਾਸ। ਅਤੇ ਇਸ ਦੇ ਨਾਲ ਕੀ ਹੋਰ ਵਧੀਆ ਲੱਗਣਗੇ ਅਤੇ ਬਿਲਕੁਲ ਨਰਮ ਹੋ ਜਾਣਗੇ ਜੀ। ਅਤੇ ਆਪਾਂ ਮਾਲ ਪੂੜੇ ਵੀ ਬਣਾ ਕੇ ਦਿਖਾਵਾਂਗੇ ਜੀ ਅਤੇ ਤਵੇ ਵਾਲੇ ਪੂੜੇ ਵੀ ਬਣਾਵਾਂਗੇ, ਆਪਾਂ ਦੋਨੋਂ ਤਰ੍ਹਾਂ ਦੇ ਪੂੜੇ ਦੱਸਾਂਗੇ। ਅਤੇ ਆਪਣੇ ਕੋਲੇ ਮਾਲ ਪੂੜਿਆਂ ਵਾਲੀ ਤਵੀ ਹੈ ਨਹੀਂ, ਅਤੇ ਆਪਾਂ ਫਿਰ ਵੀ ਬਣਾਵਾਂਗੇ। ਅਤੇ ਇਸ ਤਰੀਕੇ ਦਾ ਆਪਾਂ ਨੇ ਘੋਲ ਤਿਆਰ ਕਰ ਲਿਆ ਜੀ। ਅਤੇ ਹੁਣ ਆਪਾਂ ਨੇ ਗੈਸ ਆ ਜਿਹੜਾ ਪਹਿਲਾਂ ਤੋਂ ਹੀ ਔਨ ਕਰਿਆ ਹੋਇਆ, ਅਤੇ ਆਪਾਂ ਨੇ ਚੰਗੀ ਤਰ੍ਹਾਂ ਆਪਣਾ ਤਵਾ ਜਿਹੜਾ ਭਖਾ ਲਿਆ ਉਹ। ਅਤੇ ਆਪਾਂ ਨੇ ਹੁਣ ਦੇਖੋ ਹੈ ਨਾ, ਆਪਣਾ ਜਿਹੜਾ ਮਿਸ਼ਰਣ ਇਸ ਤਰੀਕੇ ਦਾ ਹੋ ਗਿਆ। ਅਤੇ ਆਪਾਂ ਨੇ ਹੁਣ ਗੈਸ ਦੀ ਜਿਹੜੀ ਆਂਚ ਆ ਉਹ ਘੱਟ ਕਰ ਲੈਣੀ ਆ।
ਅਤੇ ਪਹਿਲਾਂ ਆਪਣੀ ਫੁੱਲ ਤੀ ਕਰੀ ਹੋਈ ਜੀ, ਹੁਣ ਆਪਾਂ ਨੇ ਘੱਟ ਕਰ ਲੈਣੀ ਆ ਕਿ ਜਿਹੜਾ ਆਪਣਾ ਪੂੜਾ ਉਹ ਸੜੇ ਨਾ। ਅਤੇ ਜਦੋਂ ਕਿ ਪਹਿਲਾ ਪੂੜਾ ਹੁੰਦਾ ਉਹ ਕਈ ਵਾਰੀ ਨਾਲ ਚਿਪਕ ਜਾਂਦਾ, ਪਰ ਇਸ ਤਰੀਕੇ ਆਪਾਂ ਪਹਿਲਾਂ ਇਹਨੂੰ ਭਖਾ ਲਾਂਗੇ ਅਤੇ ਫਿਰ ਥੋੜ੍ਹਾ ਜਿਹਾ ਮਤਲਬ ਆਂਚ ਘੱਟ ਕਰ ਲਾਂਗੇ ਇਹਦੀ, ਅਤੇ ਉੱਪਰ ਆਪਾਂ ਘਿਓ ਜਾਂ ਤੇਲ ਲਾ ਲਾਂਗੇ। ਅਤੇ ਮੈਂ ਦੇਸੀ ਘਿਓ ਲਾਇਆ ਜੀ। ਅਤੇ ਮਾਲ ਪੂੜੇ ਆਪਾਂ ਤੇਲ ਵਿੱਚ ਪਕਾਵਾਂਗੇ। ਅਤੇ ਆਪਾਂ ਦੋ ਕੁ ਪੂੜੇ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਜੀ ਤਵੇ ਵਾਲੇ। ਅਤੇ ਹੈ ਨਾ, ਕਈਆਂ ਨੂੰ ਕਹੇ ਜਿਹੇ ਵਧੀਆ ਲੱਗਦੇ ਨੇ ਅਤੇ ਕਈਆਂ ਨੂੰ ਕਹੇ ਜਿਹੇ। ਅਤੇ ਇਹਨੂੰ ਦੇਖੋ, ਮੈਂ ਫੈਲਾਇਆ ਨਹੀਂ ਹੈਗਾ, ਅਤੇ ਮਤਲਬ ਜਿੰਨਾ ਕੁ ਵੀ ਹੈ ਨਾ ਕੜਛੀ ਨਾਲ ਹੋ ਗਿਆ, ਉਨਾ ਕੁ ਰੱਖਿਆ ਇਹਨੂੰ ਮੈਂ। ਅਤੇ ਇਸ ਤਰੀਕੇ ਦੇ ਪੂੜੇ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਸੇਕਣ ਨੂੰ ਜੀ, ਕਿਉਂਕਿ ਹੈ ਨਾ ਇਹ ਮੋਟਾ ਹੈ ਨਾ, ਆਪਾਂ ਨੇ ਫੈਲਾਇਆ ਨਹੀਂ ਹੈਗਾ ਤਵੇ 'ਤੇ, ਕਿਉਂਕਿ ਤਵੇ 'ਤੇ ਇੱਕ ਤਵਾ ਆਪਣਾ ਸੈਂਟਰ 'ਚੋਂ ਮਤਲਬ ਕਿ ਡੂੰਘਾ ਹੈ ਨਾ, ਆਲੇ ਦੁਆਲੇ ਤੋਂ ਉੱਚਾ, ਅਤੇ ਇਸ ਕਰਕੇ ਇਹ ਮੋਟਾ ਜ਼ਿਆਦਾ ਹੈ ਜੀ। ਇਹਨੂੰ ਮੈਂ ਕਿ ਇਹ ਮਾਲ ਪੂੜੇ ਵਰਗਾ ਬਣ ਗਿਆ। ਅਤੇ ਆਪਾਂ ਇਹਨੂੰ ਬਹੁਤ ਆਰਾਮ ਨਾਲ ਮਤਲਬ ਕਿ ਸੇਕਾਂਗੇ ਕਿ ਕਾਫੀ ਟਾਈਮ ਲੱਗ ਜਾਏਗਾ ਇਹਨੂੰ। ਦੇਖੋ ਹੈ ਨਾ, ਇੱਕ ਪਾਸਾ ਆਪਣਾ ਇਹਦਾ ਸਿੱਕ ਗਿਆ ਜੀ, ਅਤੇ ਹੁਣ ਕੀ ਇਹ ਵਿੱਚੋਂ ਆ ਜਿਹੜਾ ਇਹ ਵਿੱਚੋਂ ਇਹਨੂੰ ਬਹੁਤ ਟਾਈਮ ਲੱਗੂਗਾ ਇਹਨੂੰ ਪੱਕਣ ਨੂੰ। ਅਤੇ ਆਪਾਂ ਨੇ ਵੀਡੀਓ ਆ ਜਿਹੜੀ ਤੇਜ਼ ਕਰ ਲਈ ਹੈ ਤਾਂ ਕਿ ਹੈ ਨਾ ਇੰਨਾ ਟਾਈਮ ਆਪਣਾ ਵੇਸਟ ਨਾ ਹੋਵੇ। ਅਤੇ ਜਦੋਂ ਆਪਾਂ ਬਣਾਉਂਦੇ ਹਾਂ ਜੀ, ਇਹਨੂੰ ਕਾਫੀ ਟਾਈਮ ਲੱਗ ਜਾਂਦਾ, 2 ਮਿੰਟ ਤੋਂ ਉੱਪਰ ਲੱਗ ਜਾਂਦੇ ਨੇ ਇੱਕ ਪੂੜੇ ਨੂੰ ਸੇਕਣੇ ਨੂੰ। ਪਰ ਇਹ ਬਿਲਕੁਲ ਵਧੀਆ ਸਿੱਕ ਗਿਆ ਅਤੇ ਬਹੁਤ ਵਧੀਆ ਬਣ ਗਿਆ ਜੀ ਇਹ, ਕਿਉਂਕਿ ਇਸ ਤਰੀਕੇ ਦੇ ਮਾਲ ਪੂੜੇ ਹੁੰਦੇ ਨੇ ਅਤੇ ਉਹ ਤਵੀ ਵਿੱਚ ਪੱਕਦੇ ਨੇ। ਅਤੇ ਪਹਿਲਾਂ ਤਾਂ ਲੋਹੇ ਦੀਆਂ ਤਵੀਆਂ ਹੁੰਦੀਆਂ ਤੀਆਂ ਮਾਲ ਪੂੜਿਆਂ ਵਾਲੀਆਂ, ਅਤੇ ਹੁਣ ਸ਼ਾਇਦ ਕਿਸੇ ਕਿਸੇ ਕੋਲ ਹੋਣੀ ਆ। ਅਤੇ ਹੁਣ ਆਪਾਂ ਲਿਆਏ ਹਾਂ ਜੀ, ਦੇਖੋ ਆਪਣੇ ਪਿੱਪਲ ਤਾਂ ਹੈ ਨਹੀਂ ਨੇੜੇ ਤੇੜੇ ਹੈ ਨਾ, ਅਤੇ ਆਪਾਂ ਅਮਰੂਦ ਦਾ ਪੇਡਾ ਆਪਣੇ ਉਹਦਾ ਪੱਤਾ ਤੋੜ ਲਿਆਉਣਾ। ਅਤੇ ਹੁਣ ਆਪਾਂ ਇਹਦੇ ਨਾਲ ਵਿਛਾ ਕੇ ਦਿਖਾਵਾਂਗੇ ਵੀ ਤਵੇ ਵਾਲੇ ਪੂੜੇ ਆਪਾਂ ਇਸ ਤਰੀਕੇ ਬਣਾਉਂਦੇ ਹਾਂ। ਅਤੇ ਬਹੁਤ ਸੁਖਾਲੇ ਅਤੇ ਸੌਖੇ ਨੇ ਹੈ ਨਾ, ਕਿ ਜਿਹੜੀਆਂ ਭੈਣਾਂ ਨਹੀਂ ਵੀ ਬਣਾਉਂਦੀਆਂ ਉਹ ਵੀ ਬਣਾਉਣ ਇਹਨਾਂ ਨੂੰ ਦੇਖ ਕੇ, ਕਿਉਂਕਿ ਇਹ ਹੈ ਨਾ ਆਪਣੇ ਪੰਜਾਬ ਦੀ ਵਿਰਾਸਤ ਹੈ, ਇਹਨੂੰ ਛੱਡਣਾ ਨਹੀਂ ਚਾਹੀਦਾ। ਆਪਣੇ ਪੰਜਾਬ ਦੇ ਵਿਰਸੇ ਨੂੰ ਬਿਲਕੁਲ ਵੀ ਨਹੀਂ ਛੱਡਣਾ ਚਾਹੀਦਾ ਜੀ। ਅਤੇ ਬੱਚੇ ਹੈ ਨਾ ਜਿਵੇਂ ਅੱਜ ਕੱਲ੍ਹ ਮਿੱਠਾ ਖਾਣ ਤੋਂ ਜਮੀ ਓ ਘੱਟ ਗਏ ਨੇ ਜੀ, ਅਤੇ ਜੇ ਆਪਾਂ ਬਚਪਨ ਤੋਂ ਦੇਵਾਂਗੇ ਤਾਂ ਬੱਚਿਆਂ ਨੂੰ ਸੁਭਾਅ ਬਣਿਆ ਰਹੇਗਾ, ਨਹੀਂ ਤਾਂ ਜਿਵੇਂ ਅੱਜ ਕੱਲ੍ਹ ਪਹਿਲਾਂ ਖਾਂਦੇ ਨਹੀਂ ਹੈਗੇ ਅਤੇ ਜੇ ਬਾਅਦ 'ਚ ਖਾਣ ਲੱਗ ਜਾਂਦੇ ਆ ਜੀ, ਸ਼ੂਗਰ ਹੋ ਜਾਂਦਾ ਹੈ ਨਾ, ਕਿਉਂਕਿ ਆਪਾਂ ਸ਼ੁਰੂ ਤੋਂ ਦਿੰਦੇ ਹੀ ਨਹੀਂ ਹੈਗੇ ਅਤੇ ਉਹਨਾਂ ਨੂੰ ਉਸ ਚੀਜ਼ ਦੀ ਮਤਲਬ ਆਦਤ ਹੀ ਨਹੀਂ ਹੈਗੀ ਹੈ ਨਾ, ਅਤੇ ਫਿਰ ਬਾਅਦ 'ਚ ਖਾਣਗੇ ਅਤੇ ਫਿਰ ਖਰਾਬ ਤਾਂ ਕਰੂਗਾ ਹੀ। ਜੇ ਆਪਾਂ ਸ਼ੁਰੂ ਤੋਂ ਹੀ ਖਾਵਾਂਗੇ ਤਾਂ ਆਪਾਂ ਨੂੰ ਉਹ ਚੀਜ਼ ਚੰਗੀ ਤਰ੍ਹਾਂ ਹਜ਼ਮ ਹੋ ਜਾਂਦੀ ਹੈ, ਕਿਉਂਕਿ ਆਪਾਂ ਨੂੰ ਸ਼ੁਰੂ ਤੋਂ ਉਸਦੀ ਮਤਲਬ ਹੈ ਨਾ ਆਦਤ ਪਈ ਹੋਈ ਹੈ। ਜਿਹੜੀ ਚੀਜ਼ ਆਪਾਂ ਜਿਵੇਂ ਆਪਾਂ ਕੋਈ ਵੀ ਚੀਜ਼ ਸ਼ੁਰੂ ਤੋਂ ਖਾਂਦੇ ਹਾਂ, ਉਹ ਆਪਣੇ ਹਜ਼ਮ ਹੋ ਜਾਂਦੀ ਹੈ।
ਅਤੇ ਆਪਾਂ ਨੂੰ ਜ਼ਰੂਰ ਬਣਾਉਣੇ ਚਾਹੀਦੇ ਨੇ। ਅਤੇ ਇਹ ਜਿਵੇਂ ਉੱਪਰ ਤੋਂ ਆਠਰ ਜਾਂਦਾ ਜਦ ਇਸ ਤਰੀਕੇ ਜੀ, ਫੇਰ ਥੱਲਣਾ ਆਪਾਂ ਨੇ ਇਸਨੂੰ ਅਤੇ ਫੇਰ ਆਪਾਂ ਇਹਦੇ 'ਤੇ ਤੇਲ ਜਾਂ ਕੋਈ ਘਿਓ ਲਾਵਾਂਗੇ, ਹੈ ਨਾ। ਅਤੇ ਇਹਨੂੰ ਵੀ ਮਤਲਬ ਕਾਫੀ ਟਾਈਮ ਲੱਗਦਾ ਜੀ, ਕਿਉਂਕਿ ਆਪਾਂ ਨੇ ਆਂਚ ਘੱਟ ਰੱਖਣੀ ਹੁੰਦੀ ਹੈ ਇਹਦੇ 'ਤੇ। ਅਤੇ ਬਹੁਤ ਕੀ ਹੈ ਨਾ ਸਲੋਅ ਆਂਚ ਵਿੱਚ ਪਕਾਉਣੇ ਪੈਂਦੇ ਨੇ ਇਹ, ਤਾਂ ਵਧੀਆ ਬਣਦੇ ਨੇ ਜੀ, ਕਿਉਂਕਿ ਟਾਈਮ ਤਾਂ ਲੱਗਦਾ ਹੈ ਨਾ। ਕੋਈ ਵੀ ਚੀਜ਼ ਜੇ ਆਪਾਂ ਬੜੇ ਪਿਆਰ ਨਾਲ ਅਤੇ ਹੈ ਨਾ ਜੀਅ ਲਾ ਕੇ ਬਣਾਵਾਂਗੇ ਅਤੇ ਉਹ ਖਾਣ ਵਿੱਚ ਵੀ ਵਧੀਆ ਲੱਗਦੀ ਹੈ ਅਤੇ ਦੇਖਣ ਵਿੱਚ ਵੀ ਵਧੀਆ ਲੱਗਦੀ ਹੈ ਜੀ। ਦੇਖੋ, ਆਪਣਾ ਇਹ ਤਵੇ ਵਾਲਾ ਪੂੜਾ ਵੀ ਬਣ ਗਿਆ ਜੀ। ਅਤੇ ਇਸੇ ਤਰੀਕੇ ਆਪਾਂ ਹੈ ਨਾ ਜਿੰਨੇ ਕੁ ਵੀ ਮੈਂ ਦੋ ਚਾਰ ਕੀ ਇਹ ਤਵੇ ਵਾਲੇ ਪੂੜੇ ਬਣਾਏ ਨੇ ਜੀ, ਅਤੇ ਆਪਾਂ ਨੇ ਇਸ ਤਰੀਕੇ ਬਸ ਕੜਛੀ ਨਾਲ ਘੋਲ ਬਣਾ ਕੇ ਅਤੇ ਆਪਾਂ ਨੇ ਵਿੱਚ ਵਿੱਚ ਆਂਚ ਘੱਟ, ਜੇ ਘੱਟ ਲੱਗਦੀ ਹੈ ਤਾਂ ਥੋੜ੍ਹੀ ਜਿਹੀ ਵੱਧ ਕਰ ਦਿਓ, ਜੇ ਵੱਧ ਲੱਗਦੀ ਹੈ ਤਾਂ ਥੋੜ੍ਹੀ ਜਿਹੀ ਘੱਟ ਕਰ ਦਿਓ। ਅਤੇ ਇਸ ਤਰੀਕੇ ਆਪਾਂ ਇਹਨੂੰ ਗਲਾਈ ਦੇਈ ਜਾਵਾਂਗੇ ਅਤੇ ਇਹ ਪੂੜਾ ਆਪਣਾ ਬਿਲਕੁਲ ਇੱਕ ਸਾਰ ਦਾ ਬਣ ਜਾਏਗਾ ਜੀ, ਨਾ ਕਿਤੋਂ ਮੋਟਾ ਹੋਏਗਾ ਅਤੇ ਨਾ ਪਤਲਾ ਹੋਏਗਾ। ਅਤੇ ਹੁਣ ਆਪਾਂ ਬਣਾਵਾਂਗੇ ਜੀ ਮਾਲ ਪੂੜੇ। ਆਪਾਂ ਨੇ ਤਵੇ ਵਾਲੇ ਪੂੜੇ ਬਣਾ ਲਏ ਆ ਜੀ, ਅਤੇ ਹੁਣ ਤੁਹਾਨੂੰ ਮਾਲ ਪੂੜੇ ਦੱਸਾਂਗੇ। ਦੇਖੋ, ਇਹ ਜਦੋਂ ਮੈਂ ਪਾ ਲਿਆ ਸੀਗਾ ਅਤੇ ਮੈਨੂੰ ਕਿ ਮੈਂ ਦੇਖਿਆ ਨਹੀਂ ਹੈਗਾ ਵੀ ਮੇਰੀ ਵੀਡੀਓ ਬੰਦ ਆ ਜੀ, ਹੈ ਨਾ, ਕਿ ਜਦੋਂ ਮੈਂ ਪਾ ਲਿਆ ਅਤੇ ਮੈਂ ਦੇਖਣ ਲੱਗੀ ਕਿ ਹੈ ਨਾ ਪਾਉਂਦੇ ਹੋਏ ਨਹੀਂ ਪਤਾ ਲੱਗਿਆ ਹੈਗਾ, ਅਤੇ ਮੈਂ ਬਾਅਦ 'ਚ ਔਨ ਕਰੀ ਹੈ ਜੀ। ਦੇਖੋ, ਹੁਣ ਅੱਗੇ ਦਿਖਾਵਾਂਗੀ ਤੁਹਾਨੂੰ ਮੈਂ। ਇਹ ਮੇਰੇ ਕੋਲ ਹੈ ਨਾ ਪੈਨ, ਜਿਵੇਂ ਇਹ ਤੜਕਣਾ ਹੁੰਦਾ, ਅਤੇ ਇਹ ਮੈंने ਇੱਕ ਪਾਸੇ ਖੀਰ ਧਰੀ ਹੋਈ ਆ ਅਤੇ ਇਹਦੇ ਵਿੱਚ ਮੈंने ਥੋੜ੍ਹਾ ਜਿਹਾ ਤੇਲ ਪਾ ਲਿਆ ਜੀ, ਜਿਹੜਾ ਆਪਣਾ ਨੀਚੇ ਨੀਚੇ ਤੋਂ ਹੈ ਨਾ ਪੂੜਾ ਡੁੱਬ ਜਾਵੇ ਅਤੇ ਉੱਪਰੋਂ ਕਿ ਸਾਰਾ ਨਾ ਡੁੱਬੇ। ਅਤੇ ਇੰਨਾ ਕੁ ਤੇਲ ਪਾਉਣਾ ਹੁੰਦਾ ਬਹੁਤ ਘੱਟ, ਅਤੇ ਜ਼ਿਆਦਾਤਰ ਇਹ ਤੇਲ ਵਿੱਚ ਹੀ, ਸਰ੍ਹੋਂ ਦੇ ਤੇਲ ਵਿੱਚ ਹੀ ਵਧੀਆ ਬਣਦੇ ਨੇ। ਅਤੇ ਹੈ ਨਾ ਇਹਨੂੰ ਵੀ ਥੋੜ੍ਹਾ ਜਿਹਾ ਟਾਈਮ ਲੱਗਦਾ ਇਹਨਾਂ ਨੂੰ ਵੀ ਸਿੱਕਣੇ ਨੂੰ, ਆਂਚ ਇਹਤੇ ਵੀ ਘੱਟ ਰੱਖਣੀ ਹੁੰਦੀ ਹੈ। ਅਤੇ ਦੇਖੋ, ਹੁਣ ਆਪਾਂ ਹੋਰ ਪਾ ਰਹੇ ਹਾਂ ਜੀ। ਦੇਖੋ, ਇਸੇ ਤਰੀਕੇ ਇਹ ਆਪਾਂ ਨੇ ਛੇੜਨਾ ਨਹੀਂ, ਇਹਨੇ ਜਿੰਨਾ ਕੁ ਵੀ ਆਪਣੇ ਆਪੇ ਵਿਛ ਜਾਣਾ, ਜਿੰਨਾ ਕੁ ਵੀ ਵਿਛਣਾ, ਅਤੇ ਇਹਨੂੰ ਨਹੀਂ ਆਪਾਂ ਨੇ ਛੇੜਨਾ ਹੈਗਾ। ਅਤੇ ਥੋੜ੍ਹਾ ਬਹੁਤਾ ਆਪਾਂ ਇਹਨੂੰ ਹਿਲਾ ਸਕਦੇ ਹਾਂ, ਕਿਉਂਕਿ ਉੱਪਰ ਜਿਹੜਾ ਥੋੜ੍ਹਾ ਬਹੁਤਾ ਕੱਚਾ ਘੋਲ ਰਹਿ ਜਾਂਦਾ ਉਹ ਆਲੇ ਦੁਆਲੇ ਨੂੰ ਹੋ ਜਾਏਗਾ। ਅਤੇ ਜਦੋਂ ਇਹ ਉੱਪਰ 'ਤੇ ਇਸ ਤਰੀਕੇ ਹੋ ਜਾਏਗਾ ਅਤੇ ਫਿਰ ਇਹਨੂੰ ਆਪਾਂ ਥੱਲਾਂਗੇ ਜੀ। ਅਤੇ ਜਿਹੜੀ ਹੈ ਨਾ ਤਵੀਆਂ ਹੁੰਦੀਆਂ ਤੀਆਂ ਪਹਿਲਾਂ, ਉਹ ਕੀ ਮਤਲਬ ਦੋ ਤਿੰਨ ਚਾਰ ਪੂੜੇ ਉਹਦੇ ਵਿੱਚ ਆਰਾਮ ਨਾਲ ਪੈ ਜਾਂਦੇ ਅਤੇ ਉਹ ਕੀ ਬਹੁਤ ਸੋਹਣੀਆਂ ਹੁੰਦੀਆਂ ਤੀਆਂ ਬਣਾਈ ਹੋਈਆਂ। ਅਤੇ ਸਾਡੇ ਵੀ ਹੁੰਦੀ ਤੀ ਮੇਰੇ ਪੇਕੇ ਘਰ, ਹੈ ਨਾ, ਅਤੇ ਹੁਣ ਉਰੇ ਨਹੀਂ ਹੈਗੀ ਮੇਰੇ ਕੋਲ, ਅਤੇ ਇਸ ਤਰੀਕੇ ਮੈਂ ਇਸ ਵਿੱਚ ਬਣਾਏ ਨੇ ਇਹ।
ਅਤੇ ਇਹਦੇ ਵਿੱਚ ਵੀ ਬਿਲਕੁਲ ਸੇਮ ਹੀ ਬਣ ਗਏ ਜੀ। ਇਹ ਇਸ ਤਰੀਕੇ ਦਾ ਹੀ ਆ, ਤਵੀ ਵਰਗਾ ਹੀ ਹੈ, ਅਤੇ ਥੋੜ੍ਹਾ ਜਿਹਾ ਉੱਪਰੋਂ ਜ਼ਿਆਦਾ ਮਤਲਬ ਕਿ ਉੱਚਾ, ਅਤੇ ਜਿਹੜੀ ਉਹ ਪੂੜਿਆਂ ਵਾਲੀ ਤਵੀ ਹੁੰਦੀ ਆ ਉਹ ਥੋੜ੍ਹੀ ਜਿਹੀ ਘੱਟ ਹੁੰਦੀ ਹੈ ਜੀ।
ਤੇ ਇਸ ਤਰੀਕੇ ਹੈ ਨਾ ਆਪਾਂ ਇਸ ਨੂੰ ਚੰਗੀ ਤਰ੍ਹਾਂ ਆਪਾਂ ਨੇ ਸਾਰੇ ਪੂੜੇ ਬਣਾ ਲਏ ਜੀ। ਅਤੇ ਹੈ ਨਾ ਕਿ ਕੋਲ ਖੜ੍ਹ ਕੇ ਬਣਾਉਣੇ ਪੈਂਦੇ ਨੇ ਇਹ, ਹੈ ਨਾ, ਕਿ ਜੇ ਮਾੜੀ ਜਿਹੀ ਵੀ ਆਪਾਂ ਥੋੜ੍ਹਾ ਬਹੁਤਾ ਹੋ ਜਾਂਦੇ ਹਾਂ, ਜਦੀ ਫੁੱਕ ਜਾਂਦੇ ਆ ਇਹ। ਅਤੇ ਬਹੁਤ ਨਰਮ ਅਤੇ ਬਹੁਤ ਵਧੀਆ ਪੂੜੇ ਇਹ ਬਣ ਗਏ ਆਪਣੇ। ਅਤੇ ਆਪਾਂ ਨਾਲ ਨਾਲ ਖੀਰ ਧਰੀ ਹੋਈ ਹੈ ਜੀ, ਅਤੇ ਖੀਰ ਵੀ ਆਪਾਂ ਨਾਲ ਨਾਲ ਖੀਰ ਆਪਾਂ ਨੇ ਖੀਰ ਆ ਜਿਹੜੀ ਉਹ ਰਿਝਾਣੀ ਹੁੰਦੀ ਆ। ਇੱਕ ਚੀਜ਼ ਆਪਾਂ ਹੁੰਦੀ ਆ ਵੀ ਪਕਾਉਂਦੇ ਹਾਂ ਅਤੇ ਇੱਕ ਹੁੰਦੀ ਆ ਆਪਾਂ ਰਿਝਾਉਂਦੇ ਹਾਂ ਜੀ। ਅਤੇ ਆਪਾਂ ਨੇ ਉਹ ਕੀ ਰਿਝਾਣੀ ਹੁੰਦੀ ਆ, ਰਿਝਾਣੇ ਨੂੰ ਤੇ 2 ਘੰਟੇ ਲੱਗ ਜਾਂਦੇ ਨੇ ਜੀ। ਅਤੇ ਦੇਖੋ ਆਪਣੇ ਪੂੜੇ ਆ ਜਿਹੜੇ ਤਿਆਰ ਹੋ ਗਏ, ਅਤੇ ਇੱਧਰ ਆਪਣੀ ਖੀਰ ਵੀ ਤਿਆਰ ਹੋ ਗਈ। ਦੇਖੋ ਜੀ, ਇੱਧਰ ਆਪਣੀ ਖੀਰ ਆ ਜਿਹੜੀ ਉਹ ਬਣ ਗਈ ਆ ਅਤੇ ਪੂੜੇ ਵੀ ਆਪਣੇ ਪੱਕ ਗਏ ਨੇ। ਅਤੇ ਜੇ ਵੀਡੀਓ ਵਧੀਆ ਲੱਗੀ ਹੈ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ, ਕਿਉਂਕਿ ਹੈ ਨਾ ਮਿਹਨਤ ਲੱਗਦੀ ਆ। ਅਤੇ ਮੈਨੇ ਬਣਾਏ ਤਾਂ ਇਹ ਕਾਫੀ ਦਿਨ ਪਹਿਲਾਂ ਦੇ ਜੀ, ਪਰ ਮੈਨੂੰ ਅੱਜ ਟਾਈਮ ਲੱਗਿਆ ਅਤੇ ਅੱਜ ਬਰਸਾਤ ਹੋ ਰਹੀ ਸੀ ਅਤੇ ਮੈਂ ਸੋਚਿਆ ਵੀ ਹੈ ਨਾ ਵੀਡੀਓ ਵੀ ਪਾ ਦਾਂ, ਕਿਉਂਕਿ ਬਰਸਾਤ ਦੇ ਮੌਸਮ ਵਿੱਚ ਹੈ ਨਾ ਜ਼ਿਆਦਾ ਸੋਹਣੇ ਲੱਗਦੇ ਨੇ ਖੀਰ ਪੂੜੇ ਬਣਾਏ ਵੇ ਅਤੇ ਖਾਣ ਨੂੰ ਵੀ ਵਧੀਆ ਲੱਗਦੇ ਨੇ ਜੀ। ਅਤੇ ਦੇਖੋ ਖੀਰ ਆ ਆਪਣੀ ਚੰਗੀ ਤਰ੍ਹਾਂ ਰਿੱਝ ਗਈ ਆ। ਅਤੇ ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ ਵੀ ਖੀਰ ਆਪਾਂ ਨੇ ਰਿਝਾਉਣੀ ਆ, ਨਾ ਕਿ ਹੈ ਨਾ ਪਕਾਉਣੀ ਆ। ਪਕਾਉਣਾ ਇੱਕ ਕੁਛ ਅਲੱਗ ਹੁੰਦਾ ਅਤੇ ਉਹ ਕੀ ਵੀ ਚੌਲ ਨੇ ਜਿਹੜੇ ਉਹ ਪੱਕ ਜਾਂਦੇ ਨੇ, ਅਤੇ ਜਿਹੜੀ ਰਿੱਝਦੀ ਆ ਜੀ ਉਹ ਚੌਲ ਆ ਜਿਹੜੇ ਕਿ ਮਤਲਬ ਦੁੱਧ ਵਿੱਚ ਮਿਕਸ ਹੋ ਜਾਂਦੇ ਨੇ। ਅਤੇ ਵੀਡੀਓ ਦੇਖਣ ਲਈ ਧੰਨਵਾਦ ਜੀ।